ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਜਿਹੜਾ ਸ਼ੁਰੂ ਕਰ ਲੈਂਦੇ ਹਾਂ। ਟਾਈਮ ਕਿੰਨਾ ਹੋ ਗਿਆ ਬਈ?
ਢਾਈ ਵਜੇ।
ਢਾਈ ਵੱਜ ਗਏ ਤੇ ਤਰੀਕ ਹੈਗੀ ਅੱਜ ਸੱਤ ਅੱਠ ਅੱਠ ਤਰੀਕ। ਦੇਖ ਲਓ, ਮੈਂ ਤੁਹਾਨੂੰ ਕਿਹਾ ਨਾ ਮੈਂ ਭੁੱਲ ਜਾਂਦੀ ਆ। ਅੱਠ ਤਰੀਕ, ਦਿਨ ਸੋਮਵਾਰ, ਹਨਾ? ਹਾਂ, ਦਿਨ ਸੋਮਵਾਰ। ਅੱਜ ਸੋਮਵਾਰ ਦੀ ਮੱਸਿਆ, ਸੋਮਵਤੀ ਮੱਸਿਆ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੱਸਿਆਂ ਦੀਆਂ। ਤੇ ਆਹ ਵਾਲੀ ਮੱਸਿਆ ਤੁਹਾਡੇ ਲਈ ਰੰਗ ਰੂਪ ਸਾਰਾ ਕੁਝ ਲੈ ਕੇ ਆਵੇ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਵਣ। ਤੇ ਗੁਰਦੁਆਰਾ ਸਾਹਿਬ ਜਾਏ ਆ ਜਹਾਰ ਦੇ ਡੈਡੀ, ਮੈਂ ਨਹੀਂ ਗਈ, ਬਟ ਮੈਂ ਰੈਡੀ ਫੈਡੀ ਹੋਈ ਹੋਈ ਆ। ਰੈਡੀ ਮੈਂ ਹੋਈ ਹੋਈ ਆ, ਬਟ ਮੈਂ ਗੁਰਦੁਆਰਾ ਸਾਹਿਬ ਨਹੀਂ ਗਈ। ਯਾਰ ਰੁਕ ਜਾ, ਇੱਕ ਤਾਂ ਸਾਡੇ ਘਰ ਸਬਰ ਨਹੀਂ ਹੈਗਾ। ਮੈਂ ਕਿਹਾ ਮੈਨੂੰ ਬਲੌਗ ਸ਼ੁਰੂ ਕਰ ਲੈਣ ਦੇ, ਬਲੌਗ ਦੇ ਵਿੱਚ ਤੁਹਾਨੂੰ ਚੀਜ਼ ਦਿਖਾਉਣੀ ਆ। ਉਹ ਤਾਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦਿਖਾਈ ਆ, ਵੀ ਚਲੋ ਨਾ ਮਨ ਹੁੰਦਾ ਆਪਾਂ ਦੁਬਾਰਾ ਵੀ ਦਿਖਾ ਦਈਏ। ਤੇ ਮੈਨੂੰ ਅਰਜੈਂਟਲੀ ਉਹ ਕਿਤੇ ਜਾਣਾ ਪੈ ਗਿਆ ਸੀ, ਮੈਂ ਜਾ ਕੇ ਆਈ ਆ। ਤੇ ਘਰ ਦਾ ਕੰਮ ਵੀ ਐਸਾ ਵੈਸਾ ਹੀ ਹੋਇਆ, ਥੋੜਾ ਹੀ ਹੋਇਆ। ਜਦੋਂ ਆਪਾਂ ਨੂੰ ਆਪ ਹੀ ਜਾਣਾ ਹੋਵੇ, ਆਪ ਹੀ ਕੰਮ ਕਰਨਾ ਹੋਵੇ ਨਾ, ਫਿਰ ਬੜੀ ਮੁਸ਼ਕਲ ਜੀ ਹੋ ਜਾਂਦੀ ਆ, ਹਨਾ। ਫਿਰ ਕਈ ਵਾਰੀ ਐਂ ਹੁੰਦਾ ਵੀ ਕੰਮ ਛੱਡ ਕੇ ਹੀ ਭੱਜਣਾ ਪੈ ਜਾਂਦਾ। ਫਿਰ ਹੁਣ ਇੱਕਦਮ ਮੈਨੂੰ ਛੱਡ ਕੇ ਭੱਜਣਾ ਪਿਆ, ਉਦਾਂ ਹੀ ਚਲੀ ਗਈ। ਤੇ ਅੱਜ ਹਜ਼ਾਰ ਨੂੰ ਸੀਗੀ ਛੁੱਟੀ, ਤੇ ਹਜ਼ਾਰ ਦੀ ਹਾਲਤ ਦੇਖ ਲਓ, ਇਹਨੂੰ ਚੜਿਆ ਹੋਇਆ ਬੁਖਾਰ।
ਹੁਣ ਨਹੀਂ ਚੜਿਆ, ਹੁਣ ਨਹੀਂ।
ਹੁਣ ਮੈਂ ਦਵਾਈ ਦਵਾਈ ਦਿੱਤੀ, ਥੋੜਾ ਥੋੜਾ ਜਿਹਾ ਹੈਗਾ ਹਾਲੇ ਵੀ। ਦਵਾਈ ਦਿੱਤੀ ਇਹਨੂੰ, ਤਾਂ ਟਰਾਈਪੋਡ ਲਿਆ ਦੇ ਯਾਰ, ਉਹ ਛੋਟਾ ਹੀ ਲਿਆ ਦੇ ਇੱਧਰੋਂ ਬਾਬੇ ਘਰੋਂ। ਤੇ ਹੁਣ ਠੀਕ ਆ ਥੋੜਾ ਜਿਹਾ। ਤੇ ਯਾਰ ਘਰੇ ਸੀਗਾ ਤੇ ਅਸੀਂ ਜਾ ਕੇ ਆਏ ਆ, ਤੇ ਇਹਨਾਂ ਨੇ ਆ ਕੇ ਰੋਟੀ ਵੀ ਖਾ ਲਈ। ਮੈਨੂੰ ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ, ਮੈਂ ਰੋਟੀ ਵੀ ਨਹੀਂ ਖਾਧੀ। ਤੇ ਮੈਂ ਬਣਾਈ ਸੀਗੀ ਬਰਫੀ,
ਇੱਕ ਰੋਟੀ ਹੋਰ।
ਖੋਆ ਬਰਫੀ ਬਣਾਈ ਸੀ, ਤੁਹਾਡੇ ਨਾਲ ਸ਼ੇਅਰ ਕਰਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ। ਰੁਕ ਜਾਓ ਬਈ, ਹੁਣ ਬਰਫੀ ਖਾ ਲਿਓ। ਇੱਕ ਦੀਦੀ ਕਹਿੰਦੇ ਸੀ, ਹੈ ਦੀਦੀ ਵੀਰ ਜੀ ਨੂੰ ਕੁਛ ਨਾ ਕਿਹਾ ਕਰੋ। ਕੁਛ ਨਹੀਂ ਕਹਿੰਦੇ ਹੁੰਦੇ।
ਕਈ ਲਾਈਨ, ਕਈ ਲਾਈਨ ਮੈਂ ਕੀਤੀ, ਉਹਦੇ ਹੀ ਕਰਿਆ।
ਮੈਂ ਤੈਂ ਉਹਨੂੰ ਉਹ ਨਹੀਂ ਕੀਤਾ, ਸਿੱਧੀ ਨਹੀਂ ਕਰੀ ਲਾਨ ਇੰਨੀ। ਦੇਖੋ ਸਾਡੇ 'ਚ ਇੰਨਾ ਕਿ ਸਬਰ ਆ, ਹਨਾ, ਵੀ ਇੱਥੇ ਤੱਕ ਸੀ ਇਹ ਗੋਲ ਘੇਰਾ, ਇੰਨੀ ਅਸੀਂ ਕੱਟ ਕੱਟ ਕੇ ਖਾ ਗਏ।
ਇਹਨੇ ਆਪਦੇ ਵਿਚਾਰੀ ਖਵਾ ਲਈ, ਦੀਪੂ ਘਰਾਂ ਦੇ ਰਹਿ ਗਈ।
ਵੀਰਾ ਦੀ ਖਾ ਗਿਆ।
ਅੱਜ ਯਾਰ ਨਹੀਂ, ਆਪਣਾ ਕੀ ਹੈ, ਨਾ ਤੁਹਾਡਾ ਨਾ ਮੇਰਾ, ਇਹਦੇ ਢਿੱਡ 'ਚ ਜਾਣੀ ਚਾਹੀਦੀ ਆ। ਮੈਂ ਦੇਸੀ ਘੀ ਗਰਮ ਕਰਿਆ ਸੀ, ਮੈਂ ਉਹਦੇ ਵਿੱਚੋਂ ਜਿਹੜਾ ਨਿਕਲਦਾ ਹੁੰਦਾ ਨਾ ਖੋਆ, ਉਹਨੂੰ ਮੈਂ ਵੇਸਟ ਨਹੀਂ ਜਾਣ ਦਿੰਦੀ ਹੈਗੀ ਬਈ। ਆਪਾਂ ਉਹਦੀ ਬਣਾ ਲਈਦੀ ਆ ਬਰਫੀ,
ਬਰਫੀ।
ਹੁਣ
ਨਾਲੇ ਬੱਚਾ ਖੁਸ਼, ਨਾਲੇ ਆਪਣੇ ਵਿਊਅਰਸ ਖੁਸ਼।
ਤੇਰੀ ਥੋੜੋ ਹੈ ਤੇ ਉਹ ਵੀ ਨਹੀਂ ਖਾਣੀ ਹੈ।
ਤੇ Thank you ਤੁਹਾਡਾ ਸਾਰਿਆਂ ਦਾ, ਤੁਸੀਂ ਵਧਾਈਆਂ ਦਿੱਤੀਆਂ। ਆਪਣੇ ਘਰ ਮੱਝ ਸੂਈ ਆ, ਆਪਣਾ ਇੱਕ ਨਵਾਂ ਮੈਂਬਰ ਆਇਆ। ਮੈਂ ਮਹਿਮਾਨ ਕਿਹਾ ਸੀ ਬਟ ਮਹਿਮਾਨ ਨੀਗਾ, ਉਹ ਆਪਣੇ ਘਰ ਦਾ ਇੱਕ ਮੈਂਬਰ ਆ। ਤੇ ਤੁਸੀਂ ਉਹਨੂੰ ਸ਼ੁਭ ਕਾਮਨਾ ਦਿੱਤੀਆਂ, ਸਾਨੂੰ ਵਧਾਈਆਂ ਦਿੱਤੀਆਂ। Thank you ਜੀ ਤੁਹਾਡਾ ਸਾਰਿਆਂ ਦਾ। ਤੇ ਤੁਸੀਂ ਸੁਜੈਸਟ ਕਰਾਇਆ ਵੀ ਨਾਂ ਉਹਦੇ ਰੱਖਣੇ, ਕੀ ਕੀ ਨਾਂ ਹੈ?
ਅਰਜਨ।
ਅਰਜਨ ਪਾ ਬਾਜ।
ਅਰ ਅਰਜਨ, ਬਾਜ ਐਂਡ ਸਲਮਾਨ, ਇਹਨਾਂ ਵਿੱਚੋਂ ਕੋਈ ਨਾਂ ਰੱਖੋ।
ਅਰਜਨ।
ਤੇ ਜੁਝਾਰ ਨੂੰ ਅਰਜਨ ਪਸੰਦ ਆ ਗਿਆ।
ਗਿਊ ਘਰਾਣੇ।
ਅਰਜੁਨ ਕਿ ਅਰਜਨ?
ਅਰਜਨ
ਅਰਜਨ,
ਮਾਂ ਦੇ ਬਾਅਦ ਟੈਂਕੀ ਹੋ ਸਕਦਾ।
ਅਰਜਨ ਅਰਜਨ ਚਾਰ ਪਾਲੀ ਅਰਜਨ।
ਆਹੋ, ਯਾਰ ਵੈਲੀ ਦਾ ਅਰਜਨ ਹੋ ਜਾਣਗੇ। ਤੇ ਮੈਂ ਅੱਗੇ ਬਹੁਤ ਵਾਰੀ ਹੁੰਦਾ ਹਨਾ ਵੀ ਮੈਂ ਮਤਲਬ ਜਨਮ ਲੈਣ ਤੋਂ ਪਹਿਲਾਂ ਹੀ ਬੱਚੇ ਦਾ ਜਿਹੜਾ ਨਾਂ ਸੋਚ ਕੇ ਰੱਖਦੀ ਹੁੰਦੀ ਆ ਵੀ ਕੀ ਰੱਖਣਾ ਆ। ਉਹ ਡਿਪੈਂਡ ਹੁੰਦਾ ਆ ਹਨਾ ਵੀ ਚਲੋ ਰੱਬ ਆਪਾਂ ਨੂੰ ਜਿਹੜੀ ਵੀ ਦਾਤ ਦਊਗਾ ਵੀ ਆਪਾਂ ਉਹ ਰੱਖ ਲਈਦਾ। ਕਈ ਵਾਰੀ ਇੱਦਾਂ ਹੀ ਹੁੰਦਾ ਵੀ ਜੇ ਮੈਂ ਜਿਹੜਾ ਨਾਂ ਸੋਚਿਆ ਹੁੰਦਾ ਉਹੀ ਉਹ ਰੱਖ ਲੈਂਦੇ। ਜਿੱਦਾਂ ਹੁਣ ਮਿੱਠੀ ਦਾ ਮੈਂ ਨਾਂ ਸੋਚਿਆ ਹੋਇਆ ਸੀ ਵੀ ਜਦੋਂ ਵੀ ਆਪਣੇ ਆਊਗਾ ਹਨਾ, ਕੱਟਾ ਹੋਵੇ ਕੱਟੀ ਹੋਵੇ, ਉਹਦਾ ਨਾਂ ਆਪਾਂ ਜੇ ਮਿ ਕੱਟਾ ਹੁੰਦਾ ਤਾਂ ਮਿੱਠਾ ਰੱਖ ਲੈਣਾ ਸੀ, ਜੇ ਕੱਟੀ ਆ ਤਾਂ ਮਿੱਠੀ। ਤੇ ਇਹਦਾ ਮੈਂ ਸੋਚਿਆ ਹੀ ਨਹੀਂ, ਕੁਦਰਤੀ ਤੁਹਾਡੇ ਤੇ ਹੀ ਸੀਗਾ ਇਹ ਵੀ ਤੁਸੀਂ ਇਹ ਨਾਂ ਰੱਖਣਾ। ਤੇ ਜੁਝਾਰ ਨੂੰ ਤਾਂ ਅਰਜਨ ਪਸੰਦ ਆਇਆ ਨਾ, ਤੇ ਜੁਝਾਰ ਨੇ ਤਾਂ ਸ਼ਾਇਦ ਅਰਜੁਨ ਰੱਖ ਲਿਆ।
ਹਾਂ।
ਚਲੋ ਆਪਾਂ ਅਰਜਨ। ਬਾਜ ਕਿਹਾ ਸੀਗਾ ਬੇਅੰਤ ਵੀਰੇ ਨੇ। ਰੁਕ ਜਾ, ਚਲੋ ਪਹਿਲਾਂ ਇਹਨੂੰ ਦੇ ਦੇਣ ਦੋ। ਦਿਖਾ, ਚੱਕਿਆ ਹੀ ਨਹੀਂ ਗਿਆ ਪੀਸ। ਮੈਂ ਇਹ ਤਾਂ ਉਦਾਂ ਹੀ ਖਾ ਜਾਣੀ ਸੀ ਇਹਨਾਂ ਨੇ। ਲਓ ਜੀ, ਤੁਸੀਂ ਵੀ ਮੂੰਹ ਮਿੱਠਾ ਕਰੋ।
ਟੋਡੂ ਫੈਮਿਲੀ ਦੀ ਬਸ ਇਹਨਾਂ।
ਬਹੁਤ ਵਧੀਆ ਬਣਦੀ ਆ ਮੇਰੀਆਂ ਭੈਣਾਂ, ਤੁਸੀਂ ਵੀ ਬਣਾ ਲਿਆ ਕਰੋ। ਇੱਕ ਤਾਂ ਇਹਨੇ ਮੈਨੂੰ ਟਰਾਈਪੋਡ ਨਹੀਂ ਦੂਜਾ ਲਿਆ ਕੇ ਦਿੱਤਾ, ਮੈਂ ਥੱਕ ਜੂੰਗੀ ਅੱਜ। ਬਹੁਤ ਵਧੀਆ ਬਣਦੀ, ਦੇਖੋ ਪੂਰੀ ਸੌਫਟ ਸੌਫਟ ਆ। ਦੇਖੋ ਖੋਆ ਆ ਇਹ। ਜਿਹੜੀਆਂ ਮੇਰੀਆਂ ਭੈਣਾਂ ਨੇ ਮੱਝਾਂ ਰੱਖੀਆਂ ਹੋਈਆਂ ਨੇ, ਮਲਾਈ ਲਾ ਕੇ ਰੱਖਦੀਆਂ ਨੇ, ਤੁਸੀਂ ਵੀ ਏਦਾਂ ਬਣਾ ਲਿਆ ਕਰੋ, ਠੀਕ ਆ। ਬਹੁਤ ਟੇਸਟੀ ਆ। ਇੰਨੀ ਮਹਿੰਗੀ ਆਪਾਂ ਮੁੱਲ ਦੀ ਮਠਿਆਈ ਲਿਆ ਕੇ ਖਾਂਦੇ ਆ, ਉਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਮਿਲਾਵਟ ਹੁੰਦੀ ਆ ਹੈਨਾ।
ਇਹ ਬੋਈ ਨੈਚੁਰਲ।
ਉਹਦੇ ਨਾਲ ਦੇਖੋ, ਉਹਦੇ ਨਾਲੋਂ ਇਹ ਚਾਹੇ ਥੋੜੀ ਹੋਈ ਆ ਪਰ ਹੈਗੀ ਬਹੁਤ ਵਧੀਆ ਆ। ਕੁਛ ਨਹੀਂ ਇਹਦੇ ਵਿੱਚ ਪਾਉਣਾ, ਮਨ ਆ ਤੁਹਾਡਾ ਮਿਲਕ ਪਾਊਡਰ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਅਵੋਇਡ ਕਰ ਦਿਓ ਹਨਾ। ਚੀਨੀ ਪਾ ਲਓ, ਉਦਾਂ ਹੀ ਖਾ ਲਓ, ਆਟਾ ਪਾ ਲਓ, ਖੋਆ ਬਣਾ ਲਓ ਪਿੰਨੀਆਂ। ਹੁਣ ਸਾਰਿਆਂ ਨੇ ਖਾ ਲਈ, ਵੀਰੇ ਨੇ ਵੀ ਖਾਣਾ ਤੇ ਡੈਡੀ ਨੇ, ਮੈਂ ਤਾਂ ਰੋਟੀ ਖਾਣੀ ਹੁਣ।
ਤੇਰੇ ਡੈਡੀ
ਤੇ ਅੱਜ ਆਪਣੇ ਰੋਟੀਆਂ ਬਣੀਆਂ ਹੋਈਆਂ ਨੇ ਗੁੜ ਵਾਲੀਆਂ। ਅੱਜ ਮੱਸਿਆ ਸੀਗੀ, ਮੱਥਾ ਟੇਕਿਆ ਸੀ ਆਪਾਂ ਗਾਂ ਸੂਈ ਦਾ, ਸਾਡੇ ਪਿੰਡ ਮੱਸਿਆ ਭਰਦੀ ਆ।
ਪੂਰਾ।
ਯਾਰ ਬਸ ਕਰ, ਥੋੜਾ ਖਾ, ਗਰਮੀ ਆ ਬੇਟਾ।
ਥੋੜਾ ਖਾ, ਦਿਲ ਤਾਂ ਮੇਰਾ ਵੀ ਕਰਦਾ, ਬਟ ਥੋੜਾ ਖਾਣਾ, ਇੰਨਾ ਕਿ ਹੋਰ ਖਾਊਂਗੀ। ਫਰਿੱਜ 'ਚ ਲਾ ਦਿੰਦੇ ਆ। ਤੁਸੀਂ ਚੱਕ ਲਓ ਆਪਦੇ ਹਿੱਸੇ ਦਾ। ਚੱਕੋ ਚੱਕੋ ਚੱਕੋ।
ਦੋ ਹਜ਼ਾਰ ਆ।
ਬੇਅੰਤ ਵੀਰੇ ਖਾ ਲਾ ਪਾਰਟੀ। ਤੁਸੀਂ ਪਾਰਟੀ ਮੰਗਦੇ ਸੀ ਨਾ ਕਮੈਂਟਾਂ ਦੇ ਵਿੱਚ, ਚੱਕੋ ਆ, ਚੱਕੋ ਤੁਹਾਡੀ ਪਾਰਟੀ। ਹੁਣ ਮੈਂ ਖਾਣੀ ਆ ਰੋਟੀ। ਤੇ ਤੁਸੀਂ ਜੇਕਰ ਜੇਕਰ ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ, ਐਂਡ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਠੀਕ ਆ ਜੀ, ਤੇ ਹੁਣ ਰੋਟੀ ਖਾ ਕੇ ਮਿਲਦੇ ਆ। ਮੈਂ ਰੋਟੀ ਖਾ ਲਵਾਂ।
ਬਾਕੀ ਸ਼ੱਕਰ ਪਾਰੇ ਕਰਨੇ।
ਹੂੰ ਹੁਣ ਇਹਨਾਂ ਤੋਂ ਸੁਣ ਲਓ ਕੀ ਕਰਨਾ ਚੈਨਲ ਨੂੰ
ਸ਼ੱਕਰ ਪਾਰੇ।
ਆ ਕਰ ਦਿਓ ਭਾਈ। ਸ਼ੱਕਰ ਬਾਰੇ ਚੇਂਜ ਵੀ ਕਰ ਲਿਆ ਇਹਨਾਂ ਨੇ ਆ ਕੇ, ਬੜੇ ਤੇਜ਼ ਬੰਦੇ ਇਹਨਾਂ ਨੂੰ ਨੀਂਦ ਚੜੀ ਪਈ ਆ, ਇਹਨਾਂ ਨੇ ਸੌਣਾ।
ਉਹ ਤੇ ਗੋਹਾ ਮੋੜਨਾ ਲਾ ਦੇਣਾ, ਉਹ ਕਾਂ ਦਾ ਤੰਗ ਕਰਦਾ।
ਹਾਂ, ਗੋਹਾ ਗੋਹਾ ਮੋੜ ਕੇ ਆਏ ਨੇ ਇਹ। ਤੇ ਮੈਂ ਤਾਂ ਹੁਣ ਰੋਟੀ ਖਾਣੀ, ਮੈਨੂੰ ਭੁੱਖ ਲੱਗੀ ਪਈ ਆ।
ਨਵੇਂ ਕੱਪੜੇ ਗਾਹ ਦਾ।
ਉਸ ਤੋਂ ਬਾਅਦ ਫੇਰ ਮਿਲਦੇ ਆ। ਚਲੋ ਜੀ, ਠੀਕ ਹੈ ਜੀ, ਥੋੜਾ ਟਾਈਮ ਨੂੰ ਮਿਲਦੇ ਆ। ਥੋੜੇ ਜਿਹੇ ਫਿਰ ਵੀ ਕੈੜੇ ਆ, ਇਹਨਾਂ ਨੂੰ ਉਬਾਲ ਲੈਂਦੇ ਆ। ਥੋੜਾ ਜਿਹਾ ਵਿੱਚ ਲੂਣ ਪਾ ਕੇ ਇੰਡਕਸ਼ਨ ਤੇ ਰੱਖ ਦਿੰਦੇ ਆ। ਸਵਾਦ ਅਨੁਸਾਰ ਬਾਅਦ ਚ ਸਬਜ਼ੀ 'ਚ ਯਾਦ ਰੱਖਾਂਗੇ, ਯਾਦ ਕਰਾ ਦਿਓ ਮੈਨੂੰ। ਪਰ ਜਦੋਂ ਤੱਕ ਤੁਹਾਡੇ ਤੱਕ ਵੀਡੀਓ ਆਉਣੀ ਜਾਨੂੰ ਅਸੀਂ ਖਾ ਲੈਣੇ ਆ। ਇਹਨਾਂ ਨੂੰ ਆਪਾਂ ਇੰਡਕਸ਼ਨ ਤੇ ਰੱਖਦੇ ਹਾਂ, ਇੱਕ ਦੋ ਉਬਾਲ ਆ ਜਾਣਗੇ, ਫਿਰ ਆਪਾਂ ਤੜਕਾ ਤਿਆਰ ਕਰ ਲਈਏ। ਲਓ ਜੀ, ਜਦ ਤੱਕ ਇਹ ਉਬਲਦੇ ਆਪਾਂ ਤੜਕਾ ਤਿਆਰ ਕਰ ਲਈਏ। ਤੜਕਾ ਕੱਟ ਲਈਏ ਜੀ ਆਪਾਂ, ਫਿਰ ਮੱਝ ਦੀ ਧਾਰ ਚੋਣੀ ਆ। ਕੱਲ ਮੈਂ ਨੇਲ ਕੱਟ ਤੇ, ਫਿਰ ਔਖਾ ਜਿਹਾ ਲੱਗਦਾ ਹੁਣ। ਵਿਹਲੀ ਸੀਗੀ, ਥੋੜੇ ਥੋੜੇ ਵੱਧਦੇ ਤਾਂ ਹੈ ਨਹੀਂ ਜ਼ਿਆਦਾ ਤਾਂ ਨੇਲ, ਥੋੜੇ ਥੋੜੇ ਸੀਗੇ, ਫਿਰ ਵੀ ਹੁਣ ਔਖਾ ਲੱਗਦਾ। ਇਹ ਲਸਣ ਵੀ ਤਾਂ ਉਹ ਆ, ਨਵਾਂ ਲਸਣ ਆ, ਤਾਜ਼ਾ ਲਸਣ ਆ, ਹਾਲੇ ਪੱਟਿਆ ਤਾਂ ਨੀਗਾ ਇਹ। ਉਹ ਸੀਗਾ ਜਿਸ ਦਿਨ ਉਹ ਕਰਿਆ ਸੀ, ਬਾੜੀ ਨਹੀਂ ਸੀ ਗੁੱਡਦੇ, ਕੀ ਕਰਦੇ ਸੀ, ਨਵੀਂ ਬਾੜੀ ਲਾਉਂਦੇ ਸੀਗੇ ਉਦਣ ਜਿਹੜੇ ਉੱਥੇ ਪੱਟੇ ਗਏ ਆਲੇ ਦੁਆਲੇ ਲਸਣ ਦੇ ਇਕੱਠੇ, ਉਹ ਆ ਚੁੱਲ੍ਹੇ ਤੇ ਪਿਆ ਸੀ, ਮੈਂ ਇਹੀ ਛਿੱਲਣ ਲੱਗ ਗਈ। ਬਾਹਰ ਵੀ ਨਹੀਂ ਬੈਠ ਹੁੰਦਾ ਹੁਣ, ਸੇਕ ਜਿਹਾ ਮਾਰਦਾ। ਹੁਣ ਉਹ ਦਿਨ ਆ ਗਏ, ਨਾ ਅੰਦਰ ਬੈਠ ਹੋਇਆ ਕਰਨਾ ਨਾ ਬਾਹਰ। ਅੰਦਰ ਬੈਠ ਕੇ ਕੰਮ ਨਹੀਂ ਹੁੰਦਾ, ਬਾਹਰ ਬਹਿੰਦੇ ਆ ਗਰਮੀ ਲੱਗਦੀ ਹੈ, ਐਂ ਹੋਇਆ ਕਰਨਾ। ਇਹ ਨਵੇਂ ਨਵੇਂ ਦਾ ਤਾਂ ਮਾਸ ਹੀ ਬਹੁਤ ਉੱਧੜਦਾ।
ਆ ਗਈ। ਕੀ ਹੋ ਗਿਆ? ਪਤਾ ਨਹੀਂ ਕੀ। ਲਓ ਜੀ, ਡਰਾਤਾ ਇਹਨਾਂ ਨੇ ਮੈਨੂੰ। ਕੈਮਰਾ ਆਫ ਹੀ ਨਹੀਂ ਹੋ ਔਨ ਹੀ ਨਹੀਂ ਹੋਇਆ ਮੇਰਾ। ਮੈਂ ਤਾਂ ਇੱਕੋ ਦਮ ਭੱਜੀ ਆਈ, ਕਹਿੰਦੇ ਭੱਜ ਕੇ ਆਈ।
ਹੂੰ ਹੂੰ। ਫੜ।
ਲੱਗ ਜੂ ਪਤਾ। ਲੈ
ਨਾ।
ਦੁੱਧ ਨਹੀਂ ਦੇਖ ਲੈ ਵੀ ਕਟਰੂ ਦੇਖ ਕੇ ਤੂੰ ਲਾ ਲਾ ਕਰ ਲੈ ਜਾ ਹੁਣ।
ਕੱਲ ਹੀ।
ਹਾਂ ਚੱਲ
ਚੱਲ ਬਸ, ਇੱਕ ਰੌਲਾ ਜਿਹਾ ਨਾ ਪਾ ਤੂੰ।
ਯਾਰ, ਚੁੱਪ ਕਰਕੇ ਖਾ।
ਨਾ ਮਾਰ।
ਡੈਡੀ ਉਹਨੂੰ ਮਾਰ ਕੇ ਇੱਦਾਂ ਗੱਲ।
ਜਾਂਦੇ ਆ ਘਰ ਮੰਗੂਗੀ ਜਾਂ ਸਮਾਰ ਕੇ ਉਹ ਨੇੜਿਓਂ ਕਰਕੇ ਵੀਡੀਓ ਬਣਾ ਲਈ।
ਮੈਨੂੰ ਪਹਿਲਾਂ ਦੱਸ ਦਿਓ।
ਆਹ ਜਾਏ ਮੂੰਹ ਇੱਧਰ ਨੂੰ ਕਰ, ਆ ਛਾਲਾਂ ਮਾਰਦਾ।
ਹਾਂ।
ਅੱਜ ਚੌਸਤਾ ਨੁਕਰਾ ਕਰਤਾ ਨਹੀਂ ਤਾਂ ਉਲਟਾ।
ਕੀ ਲੈ ਕਰਤਾ ਇਹਨੇ ਕੋਈ। ਲੈ, ਆਪਣੀ ਭੈਣ ਨਾਲ ਖੇਡਿਆ।
ਦੀਂਦਾ ਹੀ ਨਹੀਂ ਇਹ ਤਾਂ। ਇਹਨੂੰ ਤਾਂ ਦਿਖਾਇਆ, ਇੱਧਰ ਜਾ ਕੇ ਘੁਮਾ ਦੇ, ਆਂਦੇ ਛਾਲਾਂ ਮਾਰਦਾ ਦਿਖਾ। ਲੈ ਇਹਨੂੰ ਵੀ ਰੱਸਾ ਚੱਬਣ ਦਾ ਪਤਾ।
ਮੈਨੂੰ ਲੱਗਦਾ ਆਪਣੇ ਕਿੰਨੇ ਦੀ ਟੱਕਰ ਹੁੰਦੇ, ਉਹਨਾਂ ਨੂੰ ਸਭ ਨਹੀਂ ਪਤਾ। ਮਾਂ ਤੇ ਸਾਲ ਆਪਣੀ ਭੈਣ ਨਾਲ ਖੇਡਿਆ, ਬੜੀ ਭੈਣ ਨਾਲ।
ਪੈ ਜਾਣਾ
ਬੈਠੂ। ਉਹ ਦਾਲ ਮੱਕਲਾ ਬਾਈ।
ਨਾ, ਵਧੀਆ ਸਾਂਭਦੇ ਖਾਂਦੀ ਨਹੀਂ।
ਲੈ ਮਿੱਠੀਆਂ ਕਰਦੀ ਆ।
ਹੂੰ
ਏ ਮੱਕ ਲਈ ਆ।
ਲੈ ਵੀ ਅੰਬ
ਲਾਡ ਪਿਆਰ ਤੋਲਿਆ ਮਾਂ ਪੁੱਤ ਦਾ। ਹੁਣ ਤੂੰ ਹੁਣ ਟੱਟੀ ਹੋਈ ਪੁੱਤੀ। ਲੈ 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 ਲੈ,
ਹੱਟ ਗੰਦੀ
ਟੱਟੀ ਨੂੰ ਨਹੀਂ ਪੁੱਛਦੀ ਐ ਲੈ।
ਦੇਖ, ਬੋਲੀ ਜਾਂਦਾ ਆਪਣਾ। ਇਹਦੀ ਉਹਦੀ ਤਾਲਾ ਜੋੜ
ਗੁੜ ਮਾੜਾ ਮੋਟਾ ਹੀ ਖਾਧਾ ਅੱਜ ਤਾਂ।
ਜੇ ਗੁੜ ਖਾ ਲਵੇ ਅੱਧਾ ਕਿਲੋ ਕਿਲੋ ਸਾਰਾ, ਇਹ ਬਹੁਤ ਛੇਤੀ ਰਿਕਵਰ ਹੋ ਜਾਂਦਾ। ਹੜਿਆ
ਕੱਲ ਤਾਂ ਖਾ ਲਿਆ ਤੇ ਚਿੰਤਾ ਤੋਂ ਨਾ ਡੈਡੀ ਨੂੰ ਬੁਲਾਓ।
ਕਾੜਾ ਪੀ ਗਈ ਅੱਜ।
ਹਜੇ ਇਹਨੇ ਕਾੜਾ ਕੂੜਾ ਪੀਣਾ ਨਹੀਂ ਹਜੇ। ਗੁ- ਜੇ ਗੁੜ ਖਾ ਲਵੇ ਨਾ ਗੁੜ, ਗੁੜ ਨੇ ਰਿਕਵਰੀ ਬਹੁਤ ਕਰਨੀ ਹੈ ਇਹਦੀ।
ਕੁਛ ਵੀ ਨਹੀਂ ਖਾਣਾ। ਗੁੜ ਕੱਲ ਤਾਂ ਖਾ ਲਿਆ ਜੀ, ਅੱਜ ਧਰ ਦਿੰਦੇ ਆ ਜੀ, ਕੁਛ ਨਹੀਂ ਦੇਖ ਲੈ ਅੱਜ।
ਮੈਂ ਤਾਂ ਕਹਿੰਦਾ ਸਵੇਰੇ ਧਰੇ, ਹੁਣ ਆ ਕੇ ਟੀਕਾ ਦਾ ਅਸਰ ਹੋ ਜਾਊ।
ਆ ਸਵੇਰੇ ਇੱਕ ਪਿੰਨਾ ਧਰ ਕੇ ਦੇਖ ਲੈਂਦੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਤਾਂ ਨਹੀਂ ਖਾਣਾ ਜੀ?
ਹਾਂਜੀ।
ਇਹਨੇ ਪੋਟੀ ਕਰਤੀ ਗੰਦੇ ਨੇ,
ਕੀਤੀ ਆ।
ਜਾ ਰਹੇ ਨੇ, ਪੋਟੀ ਕਰਤੀ, ਦੇਖ ਲੈ। ਲਓ ਜੀ, ਦੁੱਧ ਪੀਣਾ ਸਿਖਾਣਾ ਨਹੀਂਗਾ। ਮੱਝ ਆਪਣੀ ਕੱਲ ਸੂਈ ਹੈ ਤੇ ਅੱਜ ਉਹਦਾ ਟੈਂਪਰੇਚਰ ਜਿਹੜਾ ਡਾਊਨ ਆ, ਡਾਕਟਰ ਸਾਹਿਬ ਬੁਲਾਉਣੇ ਪੈ ਗਏ। ਕੁਛ ਖਾਂਦੀ ਪੀਂਦੀ ਨਹੀਂ ਸੀਗੀ ਚੰਗੀ ਤਰ੍ਹਾਂ, ਨਾ ਤਾਂ ਕਾੜਾ ਕੂੜਾ। ਡਾਕਟਰ ਸਾਹਿਬ ਡਾਕਟਰ ਕਹਿੰਦੇ ਡਾਊਨ ਆ ਟੈਂਪਰੇਚਰ। ਮੋਟਰ ਚਲਾ ਲਓ।
ਬਸ ਇੱਕ ਗਲਾਸ ਦੇ ਦਿਓ।